Shiromani Akali Dal ਅਨੁਸ਼ਾਸਨ ਕਮੇਟੀ ਵੱਲੋਂ ਵੱਡੀ ਕਾਰਵਾਈ ਕਰਦੇ ਹੋਏ ਸਰਪ੍ਰਸਤ ਸੁਖਦੇਵ ਸਿੰਘ ਢੀਂਡਸਾ ਨੂੰ ਪਾਰਟੀ ਚੋਂ ਬਾਹਰ ਕੱਢਿਆ ਗਿਆ ਹੈ। ਦੱਸ ਦੇਈਏ ਕਿ ਅਕਾਲੀ ਦਲ ਨੇ ਬੀਤੇ ਦਿਨੀ ਬਾਗੀ ਧੜੇ ਦੇ ਅੱਠ ਆਗੂਆਂ ਨੂੰ ਪਾਰਟੀ ਵਿੱਚੋਂ ਬਾਹਰ ਦਾ ਰਸਤਾ ਵਿਖਾ ਦਿੱਤਾ ਸੀ। ਅਕਾਲੀ ਦਲ ਦੀ ਅਨੁਸ਼ਾਸਨੀ ਕਮੇਟੀ ਨੇ ਵੱਡੀ ਕਾਰਵਾਈ ਕਰਦੇ ਹੋਏ ਗੁਰਪ੍ਰਤਾਪ ਸਿੰਘ ਵਡਾਲਾ, ਬੀਬੀ ਜਗੀਰ ਕੌਰ, ਪ੍ਰੇਮ ਸਿੰਘ ਚੰਦੂਮਾਜਰਾ, ਪਰਮਿੰਦਰ ਸਿੰਘ ਢੀਂਡਸਾ, ਸਿਕੰਦਰ ਸਿੰਘ ਮਲੂਕਾ, ਸੁਰਜੀਤ ਸਿੰਘ ਰਖੜਾ, ਸੁਰਿੰਦਰ ਸਿੰਘ ਠੇਕੇਦਾਰ ਅਤੇ ਚਰਨਜੀਤ ਸਿੰਘ ਬਰਾੜ ਨੂੰ ਅਕਾਲੀ ਦਲ ਦੀ ਮੁੱਢਲੀ ਮੈਂਬਰਸ਼ਿਪ ਚੋਂ ਬਾਹਰ ਕਰ ਦਿੱਤਾ ਸੀ। ਅਕਾਲੀ ਦਲ ਦੀ ਅਨੁਸ਼ਾਸਨੀ ਕਮੇਟੀ ਦੀ ਮੀਟਿੰਗ ਵਿੱਚ ਬਲਵਿੰਦਰ ਸਿੰਘ ਭੂੰਦੜ ਅਤੇ ਮਹੇਸ਼ ਇੰਦਰ ਸਿੰਘ ਗਰੇਵਾਲ ਤੋਂ ਇਲਾਵਾ ਹੋਰ ਵੀ ਕਈ ਵੱਡੇ ਆਗੂ ਮੌਜੂਦ ਰਹੇ ਸਨ। ਇਸ ਵਿੱਚ ਅਕਾਲੀ ਦਲ ਤੋਂ ਲਗਾਤਾਰ ਬਾਗੀ ਚੱਲਦੇ ਆ ਰਹੇ ਆਗੂਆਂ ਨੂੰ ਪਾਰਟੀ ਵਿਰੋਧੀ ਗਤੀਵਿਧੀਆਂ ਦੇ ਚੱਲਦਿਆਂ ਅਕਾਲੀ ਦਲ ਵਿੱਚੋਂ ਬਾਹਰ ਕੱਢਣ ਦਾ ਫੈਸਲਾ ਕੀਤਾ ਗਿਆ ਸੀ। ਹਾਲਾਂਕਿ ਸੁਖਦੇਵ ਸਿੰਘ ਢੀਂਡਸਾ ਨੂੰ ਪਾਰਟੀ ਚੋਂ ਬਾਹਰ ਕੱਢੇ ਜਾਣ ਤੋਂ ਪਹਿਲਾਂ ਅਕਾਲੀ ਦਲ ਦੇ ਸੀਨੀਅਰ ਆਗੂ ਮਹੇਸ਼ ਇੰਦਰ ਸਿੰਘ ਗਰੇਵਾਲ ਨੇ ਆਖਿਆ ਸੀ ਕਿ ਅਕਾਲੀ ਦਲ ਸੁਧਾਰ ਲਹਿਰ ਚਲਾਉਣ ਵਾਲੇ ਪਹਿਲਾਂ ਆਪਣੇ ਆਪ ਨੂੰ ਸੁਧਾਰ ਲੈਣ। ਸੁਖਦੇਵ ਸਿੰਘ ਢੀਂਡਸਾ ਕੋਲ ਇੰਨਾ ਅਧਿਕਾਰ ਨਹੀਂ ਹੈ ਕਿ ਉਹ ਅਕਾਲੀ ਦਲ ਦੀ ਅਨੁਸ਼ਾਸਨੀ ਕਮੇਟੀ ਦੇ ਫੈਸਲੇ ਨੂੰ ਰੱਦ ਕਰ ਸਕਣ। ਇਸ ਦੌਰਾਨ ਅਕਾਲੀ ਦਲ ਨੇ ਸਾਫ਼ ਸ਼ਬਦਾਂ ਵਿੱਚ ਚੇਤਾਵਨੀ ਦਿੱਤੀ ਹੈ ਕਿ ਕੋਈ ਵੀ ਇਹ ਨਾ ਸੋਚੇ ਕਿ ਅਕਾਲੀ ਦਲ ਦੇ ਦਫ਼ਤਰ ਜਾਂ ਸਿੰਬਲ ਤੇ ਕਬਜ਼ਾ ਕਰ ਸਕਦਾ ਹੈ, ਕੋਈ ਵੀ ਕਿਸੇ ਤਰ੍ਹਾਂ ਦੇ ਭੁਲੇਖੇ ਵਿੱਚ ਨਾ ਰਹੇ। ਪੰਜਾਬ ਦੇ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਬਿਆਨ ਜਾਰੀ ਕਰਦਿਆਂ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਮਹਿਲਾ ਸਸ਼ਕਤੀਕਰਨ ਦੀ ਦਿਸ਼ਾ ਵੱਲ ਪ੍ਰਮੁੱਖ ਪਹਿਲਕਦਮੀ ਤਹਿਤ ਸੂਬੇ ਦੀਆਂ ਔਰਤਾਂ ਨੂੰ ਹੁਣ ਤੱਕ ਇੱਕ ਹਜ਼ਾਰ ਪੰਜ ਸੌ ਅਠਤਾਲੀ ਕਰੋੜ ਰੁਪਏ ਤੋਂ ਵੱਧ ਦੀ ਮੁਫਤ ਬੱਸ ਸਫ਼ਰ ਸਹੂਲਤਾਂ ਮੁਹੱਈਆ ਕਰਵਾਈ ਜਾ ਚੁੱਕੀ ਹੈ। ਭੁੱਲਰ ਨੇ ਦੱਸਿਆ ਕਿ ਮਾਨ ਸਰਕਾਰ ਵੱਲੋਂ ਆਪਣੇ ਕਾਰਜਕਾਲ ਦੇ ਅਠਾਈ ਮਹੀਨਿਆਂ ਦੌਰਾਨ ਪੰਜਾਬ ਰੋਡਵੇਜ਼, ਪਨਬੱਸ, ਪੀਆਰਟੀਸੀ ਦੀਆਂ ਬੱਸਾਂ ਵਿੱਚ ਮਹਿਲਾਵਾਂ ਲਈ ਮੁਫਤ ਯਾਤਰਾ ਯਕੀਨੀ ਬਣਾਉਣ ਹਿੱਤ ਇੱਕ ਹਜ਼ਾਰ ਪੰਜ ਸੌ ਅਠਤਾਲੀ ਪੁਆਇੰਟ ਪੱਚੀ ਕਰੋੜ ਰੁਪਏ ਖਰਚ ਕੀਤੇ ਜਾ ਚੁੱਕੇ ਹਨ। ਉਹਨਾਂ ਕਿਹਾ ਕਿ ਇਸ ਕ੍ਰਾਂਤੀਕਾਰੀ ਸਕੀਮ ਤਹਿਤ ਔਰਤਾਂ ਨੂੰ ਬੱਤੀ ਕਰੋੜ ਤੋਂ ਵੱਧ ਯਾਤਰਾਵਾਂ ਦੀ ਸਹੂਲਤ ਪ੍ਰਦਾਨ ਕੀਤੀ ਜਾ ਚੁੱਕੀ ਹੈ, ਜਿਸ ਸਦਕਾ ਪੰਜਾਬ ਭਰ ਦੀਆਂ ਮਹਿਲਾਵਾਂ ਨੂੰ ਸਮਰੱਥ ਬਣਾਉਣ ਦੇ ਮੌਕਿਆਂ ਤੱਕ ਉਹਨਾਂ ਦੀ ਪਹੁੰਚ ਬਣਾਉਣ ਦੀ ਦਿਸ਼ਾ ਵਿੱਚ ਅਹਿਮ ਵਾਧਾ ਹੋਇਆ ਹੈ। ਉਹਨਾਂ ਕਿਹਾ ਕਿ ਮਹਿਲਾਵਾਂ ਲਈ ਆਉਣ ਜਾਣ ਦੀਆਂ ਵਿੱਤੀ ਰੁਕਾਵਟਾਂ ਨੂੰ ਦੂਰ ਕਰਦਿਆਂ ਇਹ ਪਹਿਲਕਦਮੀ ਉਹਨਾਂ ਨੂੰ ਸਿੱਖਿਆ, ਰੋਜ਼ਗਾਰ, ਸਿਹਤ ਸੰਭਾਲ ਅਤੇ ਹੋਰ ਜ਼ਰੂਰੀ ਸਹੂਲਤਾਂ ਤੱਕ ਆਸਾਨ ਪਹੁੰਚ ਪ੍ਰਦਾਨ ਕਰਨ ਲਈ ਸਮਰੱਥ ਬਣਾ ਰਹੀ ਹੈ। ਉਹਨਾਂ ਕਿਹਾ ਕਿ ਸਾਡੀ ਸਰਕਾਰ ਦਾ ਮੰਨਣਾ ਹੈ ਕਿ ਸਾਰੇ ਵਰਗਾਂ ਦੀ ਸਮੁੱਚੀ ਤਰੱਕੀ ਹੀ ਅਸਲ ਮਾਇਨਿਆਂ ਵਿੱਚ ਤਰੱਕੀ ਹੈ। ਜਲੰਧਰ ਲੋਕ ਸਭਾ ਸੀਟ ਤੋਂ ਸੰਸਦ ਮੈਂਬਰ ਚਰਨਜੀਤ ਸਿੰਘ ਚੰਨੀ ਦੀ ਚੋਣ ਰੱਦ ਕਰਨ ਦੀ ਪਟੀਸ਼ਨ ਨੂੰ ਲੈ ਕੇ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਇੱਕ ਹੋਰ ਪਟੀਸ਼ਨ ਦਾਇਰ ਕੀਤੀ ਗਈ ਹੈ। ਹਾਈ ਕੋਰਟ ਨੇ ਇਸ ਪਟੀਸ਼ਨ ਤੇ ਸੁਣਵਾਈ ਬਾਰਾਂ ਅਗਸਤ ਨੂੰ ਤੈਅ ਕੀਤੀ ਹੈ। ਇਹ ਪਟੀਸ਼ਨ ਗੌਰਵ ਲੁਥਰਾ ਨੇ ਲੋਕ ਪ੍ਰਤੀਨਿਧਤਾ ਕਾਨੂੰਨ ਤਹਿਤ ਹਾਈ ਕੋਰਟ ਵਿੱਚ ਦਾਖਲ ਕੀਤੀ ਹੈ। ਪਟੀਸ਼ਨ ਦਾਇਰ ਕਰਦੇ ਹੋਏ ਗੌਰਵ ਲੁਥਰਾ ਨੇ ਐਡਵੋਕੇਟ ਮੰਨਤ ਮਲਹੋਤਰਾ ਰਾਹੀਂ ਹਾਈ ਕੋਰਟ ਨੂੰ ਦੱਸਿਆ ਹੈ ਕਿ ਚਰਨਜੀਤ ਸਿੰਘ ਚੰਨੀ ਜਲੰਧਰ ਲੋਕ ਸਭਾ ਸੀਟ ਤੋਂ ਸੰਸਦ ਮੈਂਬਰ ਚੁਣੇ ਗਏ। ਨਾਮਜ਼ਦਗੀ ਫਾਰਮ ਭਰਦੇ ਸਮੇਂ ਉਹਨਾਂ ਨੇ ਕਈ ਜਾਣਕਾਰੀਆਂ ਛੁਪਾ ਦਿੱਤੀਆਂ ਸਨ। ਇਸ ਦੇ ਨਾਲ ਹੀ ਉਹਨਾਂ ਨੇ ਚੋਣ ਖਰਚੇ ਦਾ ਵੀ ਸਹੀ ਵੇਰਵਾ ਚੋਣ ਕਮਿਸ਼ਨ ਨੂੰ ਨਹੀਂ ਸੌਂਪਿਆ। ਦੱਸ ਦਈਏ ਕਿ ਵਿਧਾਨ ਸਭਾ ਚੋਣਾਂ ਵਿੱਚ ਦੋ ਸੀਟਾਂ ਹਾਰਨ ਤੋਂ ਬਾਅਦ ਪਾਰਟੀ ਨੇ ਜਲੰਧਰ ਸੀਟ ਤੋਂ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੂੰ ਚੋਣ ਮੈਦਾਨ ਵਿੱਚ ਉਤਾਰਿਆ ਸੀ। ਚਰਨਜੀਤ ਸਿੰਘ ਚੰਨੀ ਨੇ ਜਲੰਧਰ ਸੀਟ ਇੱਕ ਲੱਖ ਪਚੱਤਰ ਹਜ਼ਾਰ ਵੋਟਾਂ ਜਿੱਤ ਕੇ ਕਾਂਗਰਸ ਪਾਰਟੀ ਦੀ ਝੋਲੀ ਪਾਈ ਸੀ। ਪੰਜਾਬ ਵਿੱਚ ਲੁਧਿਆਣਾ ਤੋਂ ਹਾਰ ਦੇ ਬਾਵਜੂਦ ਕੇਂਦਰੀ ਰਾਜ ਮੰਤਰੀ ਬਣੇ ਰਵਨੀਤ ਬਿੱਟੂ ਨੂੰ ਰਾਜ ਸਭਾ ਭੇਜਣ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ ਹਨ। ਕਿਆਸ ਲਗਾਏ ਜਾ ਰਹੇ ਹਨ ਕਿ ਰਵਨੀਤ ਬਿੱਟੂ ਨੂੰ ਹਰਿਆਣਾ ਦੀ ਇੱਕੋ ਇੱਕ ਰਾਜ ਸਭਾ ਸੀਟ ਤੋਂ ਚੋਣ ਮੈਦਾਨ ਵਿੱਚ ਉਤਾਰਿਆ ਜਾ ਸਕਦਾ ਹੈ। ਹਰਿਆਣਾ ਤੋਂ ਉਹਨਾਂ ਦੀ ਐਂਟਰੀ ਇੱਕ ਗੇਮ ਚੇਂਜਿੰਗ ਸਾਬਤ ਹੋ ਸਕਦੀ ਹੈ। ਇਸ ਕਰਕੇ ਭਾਜਪਾ ਹਰਿਆਣਾ ਵਿਧਾਨ ਸਭਾ ਦੇ ਨਾਲ-ਨਾਲ ਪੰਜਾਬ ਦੀਆਂ ਚਾਰ ਜ਼ਿਮਨੀ ਚੋਣਾਂ ਤੇ ਵੀ ਨਜ਼ਰ ਰੱਖ ਰਹੀ ਹੈ। ਹਰਿਆਣਾ ਦੀ ਗੱਲ ਕਰੀਏ ਤਾਂ ਇਸ ਸਾਲ ਕਿਸੇ ਵੀ ਸਮੇਂ ਚੋਣਾਂ ਦਾ ਐਲਾਨ ਹੋ ਸਕਦਾ ਹੈ। ਪੰਜਾਬ ਨਾਲ ਲੱਗਦੇ ਹਰਿਆਣਾ ਦੇ ਕਈ ਜ਼ਿਲ੍ਹਿਆਂ ਵਿੱਚ ਸਿੱਖ ਵੋਟਾਂ ਦਾ ਕਾਫੀ ਪ੍ਰਭਾਵ ਹੈ। ਪਹਿਲਾਂ ਵਿਧਾਇਕ ਸੰਦੀਪ ਸਿੰਘ ਹਰਿਆਣਾ ਵਿੱਚ ਸਿੱਖਾਂ ਦੀ ਅਗਵਾਈ ਕਰਦੇ ਸਨ, ਪਰ ਸੱਤਾ ਤਬਦੀਲੀ ਸਮੇਂ ਉਹਨਾਂ ਨੂੰ ਕੋਈ ਮੰਤਰੀ ਅਹੁਦਾ ਨਹੀਂ ਦਿੱਤਾ ਗਿਆ। ਭਾਜਪਾ ਹਰਿਆਣਾ ਦੀ ਖਾਲੀ ਹੋਈ ਰਾਜ ਸਭਾ ਸੀਟ ਤੇ ਰਵਨੀਤ ਬਿੱਟੂ ਨੂੰ ਮੈਦਾਨ ਵਿੱਚ ਉਤਾਰ ਕੇ ਸਿੱਖ ਵੋਟਾਂ ਨੂੰ ਖਿੱਚਣਾ ਚਾਹੁੰਦੀ ਹੈ। ਇਸ ਤੋਂ ਇਲਾਵਾ ਪੰਜਾਬ ਵਿੱਚ ਗਿੱਦੜਬਾਹਾ, ਡੇਰਾ ਬਾਬਾ ਨਾਨਕ, ਬਰਨਾਲਾ ਅਤੇ ਚੱਬੇਵਾਲ ਵਿੱਚ ਜ਼ਿਮਨੀ ਚੋਣਾਂ ਹੋਣੀਆਂ ਹਨ। ਬਿੱਟੂ ਨੂੰ ਕੇਂਦਰੀ ਰਾਜ ਮੰਤਰੀ ਬਣਾਉਣ ਤੋਂ ਬਾਅਦ ਭਾਜਪਾ ਉਹਨਾਂ ਨੂੰ ਰਾਜ ਸਭਾ ਭੇਜ ਕੇ ਇਹਨਾਂ ਚਾਰ ਸੀਟਾਂ ਤੇ ਆਪਣੀ ਵੋਟ ਵਧਾਉਣ ਦੀ ਉਮੀਦ ਕਰ ਰਹੀ ਹੈ। ਦੱਸ ਦਈਏ ਕਿ ਇਹਨਾਂ ਲੋਕ ਸਭਾ ਚੋਣਾਂ ਵਿੱਚ ਰਵਨੀਤ ਬਿੱਟੂ ਕਾਂਗਰਸ ਛੱਡ ਕੇ ਭਾਜਪਾ ਵਿੱਚ ਸ਼ਾਮਲ ਹੋ ਗਏ ਸਨ। ਭਾਜਪਾ ਨੇ ਉਹਨਾਂ ਨੂੰ ਲੁਧਿਆਣਾ ਸੀਟ ਤੋਂ ਚੋਣ ਮੈਦਾਨ ਵਿੱਚ ਉਤਾਰਿਆ ਸੀ, ਪਰ ਉਹਨਾਂ ਨੂੰ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਤੋਂ ਹਾਰ ਦਾ ਸਾਹਮਣਾ ਕਰਨਾ ਪਿਆ। ਇਸ ਦੇ ਬਾਵਜੂਦ ਭਾਜਪਾ ਨੇ ਉਹਨਾਂ ਨੂੰ ਰੇਲ ਅਤੇ ਫੂਡ ਪ੍ਰੋਸੈਸਿੰਗ ਮੰਤਰੀ ਬਣਾ ਦਿੱਤਾ। ਰੇਲਵੇ ਬਜਟ ਵਿੱਚ ਚਰਚਾ ਦੌਰਾਨ ਸ਼੍ਰੋਮਣੀ ਅਕਾਲੀ ਦਲ ਦੀ ਬਠਿੰਡਾ ਤੋਂ ਸੰਸਦ ਮੈਂਬਰ ਹਰਸਿਮਰਤ ਕੌਰ ਬਾਦਲ ਨੇ ਤਖਤ ਸ੍ਰੀ ਦਮਦਮਾ ਸਾਹਿਬ ਨੂੰ ਰੇਲਵੇ ਨਾਲ ਜੋੜਨ ਦੀ ਮੰਗ ਕੀਤੀ। ਇਸ ਮੌਕੇ ਉਹਨਾਂ ਨੇ ਕਈ ਹੋਰ ਟ੍ਰੇਨਾਂ ਦੇ ਇਲਾਕੇ ਵਿੱਚ ਰੋਕਣ ਲਈ ਰੇਲਵੇ ਮੰਤਰੀ ਨੂੰ ਮੰਗ ਕੀਤੀ ਹੈ। ਹਰਸਿਮਰਤ ਕੌਰ ਬਾਦਲ ਨੇ ਕਿਹਾ ਕਿ ਪਿਛਲੇ ਲਗਾਤਾਰ ਪੰਜ ਬਜਟਾਂ ਵਿੱਚੋਂ ਪੰਜਾਬ ਦਾ ਨਾਂ ਗਾਇਬ ਰਿਹਾ ਹੈ। ਬਾਦਲ ਨੇ ਕਿਹਾ ਕਿ ਸਿੱਖਾਂ ਦੇ ਪੰਜ ਤਖਤ ਹਨ ਤੇ ਇਹਨਾਂ ਵਿੱਚੋਂ ਇੱਕ ਤਖਤ ਅਜਿਹਾ ਜਿੱਥੇ ਨਾ ਤਾਂ ਕੋਈ ਹਵਾਈ ਅੱਡਾ ਹੈ ਤੇ ਨਾ ਹੀ ਕੋਈ ਟ੍ਰੇਨ ਜਾਂਦੀ ਹੈ। ਬਾਦਲ ਨੇ ਕਿਹਾ ਕਿ ਉਹ ਦੋ ਹਜ਼ਾਰ ਨੌ ਤੋਂ ਤਖਤ ਸ੍ਰੀ ਦਮਦਮਾ ਸਾਹਿਬ ਨੂੰ ਦੂਜੇ ਤਖਤਾਂ ਨਾਲ ਜੋੜਨ ਦੀ ਮੰਗ ਕਰ ਰਹੇ ਹਨ। ਇਸ ਮੌਕੇ ਹਰਸਿਮਰਤ ਕੌਰ ਬਾਦਲ ਨੇ ਕਿਹਾ ਕਿ ਰਾਮਾ ਮੰਡੀ ਤੋਂ ਤਖਤ ਸ੍ਰੀ ਦਮਦਮਾ ਸਾਹਿਬ ਨਾਲ ਜੋੜਨ ਲਈ ਦੋ ਹਜ਼ਾਰ ਚੌਦਾਂ ਵਿੱਚ ਸਰਵੇ ਹੋਇਆ ਸੀ, ਪਰ ਕਿਸੇ ਵੀ ਕਾਰਨ ਬਾਅਦ ਵਿੱਚ ਰੋਕ ਦਿੱਤਾ ਗਿਆ। ਉਮੀਦ ਹੈ ਕਿ ਉਸ ਨੂੰ ਮੁੜ ਕਰਵਾ ਕੇ ਤਖਤ ਨੂੰ ਰੇਲਵੇ ਨਾਲ ਜੋੜਿਆ ਜਾਵੇ।
सर, हालांकि पिछले बहुत मायूसी से मैं बताना चाहूँगी कि लगातार पिछले पांच बजट में पंजाब का नाम तक नहीं लिया गया और ना ही इस बजट में, लेकिन फिर भी मैं माननीय रेल मंत्री जी से बहुत मैं आस रखती हूँ। ਸਭ ਤੋਂ ਪਹਿਲੇ ਮੈਂ ਮੰਤਰੀ ਜੀ ਨੂੰ ਆਹ ਬੇਨਤੀ ਕਰਨਾ ਚਾਹਾਂਗੀ ਕਿ ਸਿੱਖ ਕੌਮ ਦੇ ਕੇਵਲ ਪੰਜ ਤਖਤ ਨੇ ਦੇਸ਼ 'ਚ, ਤੇ ਸਾਡਾ ਇੱਕ ਤਖਤ ਦਮਦਮਾ ਸਾਹਿਬ, ਜਿਹੜਾ ਤਲਵੰਡੀ ਸਾਬੋ ਮੇਰੇ ਖੇਤਰ ਵਿੱਚ ਹੈ, ਇਹੋ ਜਿਹਾ ਤਖਤ ਹੈ ਜਿੱਥੇ ਨਾ ਕੋਈ ਹਵਾਈ ਅੱਡਾ ਤੇ ਨਾ ਹੀ ਕੋਈ ਰੇਲਵੇ ਸਟੇਸ਼ਨ ਹੈ।
ਪੰਜਾਂ ਤਖਤਾਂ ਵਿੱਚੋਂ ਕੱਲਾ ਇੱਕ ਤਖਤ ਹੈ ਜਿੱਥੇ ਕੋਈ ਟ੍ਰੇਨ ਤੱਕ ਨਹੀਂ ਜਾਂਦੀ। ਅੱਜ ਮੈਂ ਵਿਨਮਰਤਾ ਸਹਿਤ ਮੰਤਰੀ ਜੀ ਨੂੰ ਬੇਨਤੀ ਕਰਦੀ ਹਾਂ, ਦੋ ਹਜ਼ਾਰ ਨੌਂ ਤੋਂ ਜਦੋਂ ਤੋਂ ਮੈਂ ਐਮਪੀ ਬਣੀ, ਲਗਾਤਾਰ ਸਰਕਾਰ ਤੋਂ ਮੇਰੀ ਮੰਗ ਰਹੀ ਸੀ ਕਿ ਸਾਡੇ ਇਸ ਪੰਜਵੇਂ ਤਖਤ ਨੂੰ ਬਾਕੀ ਤਖਤਾਂ ਦੇ ਨਾਲ ਲਿੰਕ ਕੀਤਾ ਜਾਏ ਤਾਂ ਕਿ ਸਿੱਖ ਉੱਥੇ ਨਤਮਸਤਕ ਹੋ ਸਕਣ। ਇੱਥੇ ਸਾਡੇ ਦਸਵੇਂ ਗੁਰੂ ਨੇ ਨੌਂ ਮਹੀਨੇ ਨੌਂ ਦਿਨ ਰਹਿ ਕੇ ਸੰਪੂਰਨ ਗੁਰੂ ਗੁਰੂ ਗ੍ਰੰਥ ਸਾਹਿਬ ਸਾਹਿਬ ਜੀ ਦੀ ਸੰਪੂਰਨਤਾਈ ਕੀਤੀ ਸੀ। ਆ ਉਹ ਦਸਵੇਂ ਗੁਰੂ ਨੇ ਜਿਨ੍ਹਾਂ ਦੇ ਪਿਤਾ ਨੇ ਸ਼ਹਾਦਤ ਦਿੱਤੀ ਸੀ ਇਸ ਕੋ ਹਿੰਦੂ ਧਰਮ ਨੂੰ ਬਚਾਉਣ ਵਾਸਤੇ। ਸੋ ਮੈਂ ਮੰਤਰੀ ਜੀ ਨੂੰ ਬੇਨਤੀ ਕਰਾਂਗੀ ਕਿ ਦੋ ਹਜ਼ਾਰ ਚੌਦਾਂ 'ਚ ਸਰਵੇ ਕੀਤਾ ਗਿਆ ਸੀ, ਇਹ ਛੋਟਾ ਜਿਹਾ ਦਸ ਬਾਰਾਂ ਕਿਲੋਮੀਟਰ ਦਾ ਰਾਮਾ ਮੰਡੀ ਤੋਂ ਤਲਵੰਡੀ ਸਾਬੋ ਨੂੰ ਲਿੰਕ ਕਰਨ ਵਾਸਤੇ ਛੋਟੀ ਜਿਹੀ ਜਗ੍ਹਾ ਦਸ ਬਾਰਾਂ ਕਿਲੋਮੀਟਰ ਹੋਊਗਾ, ਉਹ ਸਰਵੇ ਕਿਸੇ ਕਾਰਨ ਰੋਕ ਦਿੱਤਾ ਗਿਆ। ਅੱਜ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਕਿ ਇਹ ਲਿੰਕ ਤੁਸੀਂ ਇਮੀਡੀਏਟਲੀ ਜਲਦੀ ਕਰਵਾ ਦਿਓ ਤਾਂ ਕਿ ਸਾਡੇ ਪੰਜ ਤਖਤ, ਤੁਸੀਂ ਰਿਲੀਜੀਅਸ ਟੂਰਿਜ਼ਮ ਵਾਸਤੇ ਬਹੁਤ ਕੁਝ ਇਸ ਬਜਟ 'ਚ, ਇਹ ਛੋਟੀ ਜਿਹੀ ਮੰਗ ਵੀ ਜ਼ਰੂਰ ਮੈਂ ਆਸ ਕਰਦੀ ਹਾਂ ਤੁਸੀਂ ਮੰਗ ਕਰੋਗੇ ਤੇ ਤੁਸੀਂ ਇਹਨੂੰ ਕਨੈਕਟ ਕਰੋਗੇ। ਇਸੇ ਤਰ੍ਹਾਂ ਨਾਨਕ ਮੱਤਾ ਸਾਹਿਬ ਜਿਹੜਾ ਉੱਤਰਾਖੰਡ ਵਿੱਚ ਜਿੱਥੇ ਪਹਿਲੇ ਪਾਤਸ਼ਾਹੀ ਤੇ ਛੇਵੇਂ ਪਾਤਸ਼ਾਹੀ ਦੇ ਚਰਨ ਛੋਹ ਧਰਤੀ ਹੈਗੀ, ਇੱਥੇ ਵੀ ਪੰਜਾਬ ਦੇ ਨਾਲ ਇਸ ਧਾਰਮਿਕ ਸਥਾਨ ਨੂੰ ਵੀ ਲਿੰਕ ਕੀਤਾ ਜਾਏ। ਸਰ, ਤੀਜੀ ਗੱਲ ਮੈਂ ਮੰਤਰੀ ਜੀ ਤੋਂ ਆਪ ਬੇਨਤੀ ਕਰਾਂਗੀ, ਮੈਂ ਇਹਨਾਂ ਨੂੰ ਪਹਿਲੇ ਮਿਲੀ ਵੀ ਆਈ ਹਾਂ ਕਈ ਵਾਰੀ, ਕਿ ਸਾਡੇ ਮੇਰੇ ਹਲਕੇ ਦੇ ਮਾਨਸਾ ਖੇਤਰ, ਜਿਹੜਾ ਮਾਨਸਾ ਸ਼ਹਿਰ ਸਭ ਤੋਂ ਇੱਕ ਬਹੁਤ ਵੱਡਾ ਪਚੱਤਰ ਹਜ਼ਾਰ ਲੋਕਾਂ ਦੀ ਆਬਾਦੀ ਦਾ ਸ਼ਹਿਰ ਹੈ, ਉਥੇ ਵਿੱਚੋਂ ਸ਼ਹਿਰ ਦੇ ਵਿੱਚੋਂ ਜਿੱਥੇ ਰੇਲਵੇ ਸਟੇਸ਼ਨ ਹੈ, ਉੱਥੇ ਰੇਲਵੇ ਸਾਈਡਿੰਗ ਹੈ, ਪਲੇਟੀ ਹੈ, ਜਿੱਥੇ ਸਾਰਾ ਲੋਡਿੰਗ, ਅਨਲੋਡਿੰਗ ਗ੍ਰੇਨਸ ਦੀ, ਫਰਟੀਲਾਈਜ਼ਰ ਦੀ, ਸੀਮੈਂਟ ਦੀ, ਸਾਰਾ ਕੁਝ ਉੱਥੋਂ ਹੁੰਦੀ ਹੈ, ਜਿਹਦੇ ਕਰਕੇ ਬਹੁਤ ਵੱਡੇ ਐਕਸੀਡੈਂਟ ਹੁੰਦੇ, ਸਾਰਾ ਸ਼ਹਿਰ ਜੈਮ ਹੋ ਜਾਂਦਾ ਹੈ। ਮੈਂ ਕਈ ਵਾਰੀ ਮੰਤਰੀ ਜੀ ਨੂੰ ਬੇਨਤੀ ਕੀਤੀ ਕਿ ਮਾਨਸੇ ਤੋਂ ਦੂਜੇ ਪਾਸੇ ਨਰਿੰਦਰਪੁਰਾ 'ਚ ਤੁਸੀਂ ਕਰ ਦਿਓ, ਜਿਹਦੇ ਨਾਲ ਮਾਨਸਾ ਸ਼ਹਿਰ ਨੂੰ ਬਹੁਤ ਵੱਡੀ ਇੱਕ ਰਾਹਤ ਮਿਲੂਗੀ। ਮੈਂ ਉਮੀਦ ਕਰਦੀ ਹਾਂ ਇਹ ਕੰਮ ਵੀ ਤੁਸੀਂ ਕਰ ਦੋਗੇ। ਤੀਜੀ ਮੰਗ ਮੈਂ ਰੱਖਦੀ ਹਾਂ ਸਰ ਕਿ ਜਿੰਨੇ ਵੀ ਰੇਲ ਅੰਡਰ ਬ੍ਰਿਜਸ ਬਣੇ ਨੇ, ਉਹਨਾਂ ਦੇ ਉੱਤੇ ਕੋਈ ਸ਼ੈੱਡ ਨਾ ਹੋਣ ਕਰਕੇ ਜਦੋਂ ਵੀ ਮੀਂਹ ਪੈਂਦਾ ਹੈ ਸਾਰੇ ਫਲੱਡ ਹੋ ਜਾਂਦੇ ਨੇ ਤੇ ਕਈ ਹਫ਼ਤਿਆਂ ਤਾਈਂ ਬੰਦ ਰਹਿੰਦੇ ਨੇ, ਬਹੁਤ ਇਨਕਨਵੀਨੀਅੰਸ। ਉਹਨਾਂ ਦੇ ਉੱਤੇ ਸ਼ੈੱਡ ਬਣਾਇਆ ਜਾਏ ਤਾਂ ਕਿ ਉਹ ਅੰਡਰ ਬ੍ਰਿਜ ਕੰਮ ਹੋ ਸਕੇ ਤੇ ਜਿਹੜੀ ਉਹਨਾਂ ਦੇ ਸਾਈਡ 'ਚ ਡਰੇਨੇਜ ਦਾ ਕੰਮ ਹੈਗਾ ਉਹ ਕੰਮ ਵੀ ਪੂਰਾ ਕੀਤਾ ਜਾਏ। ਇਸੇ ਤਰ੍ਹਾਂ ਪਥਰਾਲਾ ਦੇ ਵਿੱਚ ਵੀ ਇੱਕ ਅੰਡਰ ਬ੍ਰਿਜ ਦੀ ਜਿਹੜੀ ਮੰਗ ਹੈਗੀ ਬਠਿੰਡਾ ਤੇ। ਸਰ, ਦੋ ਮਿੰਟ ਬਸ। ਸਰ, ਇਹ ਤਾਂ ਮੰਗਾਂ ਸੀਗੀਆਂ। ਇਹਦੇ ਬਾਅਦ ਕੁਝ ਟ੍ਰੇਨਾਂ ਜਿਹੜੀ ਬੰਦ ਕਰ ਦਿੱਤੀ ਗਈ, ਜਿਹੜੇ ਕਈਆਂ ਨੇ ਕਿਹਾ ਕਰੋਨਾ ਸਮੇਂ 'ਚ ਜਿਹੜੀ ਬੰਦ ਹੋ ਗਈ, ਉਹਨਾਂ ਨੂੰ ਚਾਲੂ ਕੀਤਾ ਜਾਏ ਤੇ ਕੁਝ ਜ਼ਰੂਰੀ ਜਿਹੜੇ ਸਾਡੇ ਦਿੱਲੀ ਟੂ ਗੰਗਾਨਗਰ ਇੰਟਰਸਿਟੀ ਹੈਗੀ, ਉਹਨੂੰ ਮੈਂ ਬੇਨਤੀ ਕਰਦੀ ਹਾਂ ਕਿ ਬਰੇਟਾ ਵਿੱਚ ਰੋਕਿਆ ਜਾਏ। ਅਜਮੇਰ ਜੈਪੁਰ ਅੰਮ੍ਰਿਤਸਰ ਐਕਸਪ੍ਰੈਸ, ਇਹ ਜਿਹੜੇ ਸਾਡੇ ਤਖਤਾਂ ਨੂੰ ਜੋੜ ਸਕਦੀ ਹੈ, ਇਹ ਰਾਮਾ ਮੰਡੀ 'ਚ ਜ਼ਰੂਰ ਰੋਕੀ ਜਾਏ, ਆ ਮੈਂ ਬੇਨਤੀ ਕਰਦੀ ਹਾਂ। ਰਾਮਾ ਮੰਡੀ ਸਭ ਤੋਂ ਕਲੋਜ਼ੈਸਟ ਸਟੇਸ਼ਨ ਹੈਗਾ ਤਖਤ ਦਮਦਮਾ ਸਾਹਿਬ ਵਾਸਤੇ। ਇਸੇ ਤਰ੍ਹਾਂ ਗੋਰਖਧਾਮ ਐਕਸਪ੍ਰੈਸ ਨੂੰ ਵੀ ਰਾਮਾ ਮੰਡੀ 'ਚ ਰੋਕਿਆ ਜਾਏ, ਤਿਰੂਪੁਰਾ ਸੁੰਦਰੀ ਐਕਸਪ੍ਰੈਸ ਨੂੰ ਵੀ ਰਾਮਾ ਮੰਡੀ 'ਚ ਰੋਕਿਆ ਜਾਏ, ਅਹਿਮਦ ਅਹਿਮਦਾਬਾਦ ਜੰਕਸ਼ਨ ਟੂ ਮਾਤਾ ਵੈਸ਼ਨੋ ਦੇਵੀ ਕਟਰਾ ਐਕਸਪ੍ਰੈਸ ਰੋਕਿਆ ਜਾਏ ਤਾਂ ਕਿ ਸਾਡੇ ਲੋਕ ਮਾਤਾ ਵੈਸ਼ਨੋ ਦੇਵੀ ਮੱਥਾ ਟੇਕ ਸਕਣ। ਅਜਮੇਰ ਜੰਕਸ਼ਨ ਰਮੇਸ਼ਵਰ ਹਮਸਫਰ ਐਕਸਪ੍ਰੈਸ ਨੂੰ ਵੀ ਰਾਮਾ ਮੰਡੀ 'ਚ ਜੋੜਿਆ ਜਾਏ। ਸਰ, ਬਠਿੰਡਾ ਦਿੱਲੀ ਸੁਪਰਫਾਸਟ ਨੂੰ ਮੌੜ ਮੰਡੀ 'ਚ ਰੋਕਿਆ ਜਾਏ। ਇਸੇ ਤਰ੍ਹਾਂ ਛਿੰਦਵਾੜਾ ਐਕਸਪ੍ਰੈਸ ਤੇ ਜੰਮੂ ਅਹਿਮਦਾਬਾਦ ਐਕਸਪ੍ਰੈਸ ਨੂੰ ਗੋਨਿਆਣਾ ਮੰਡੀ 'ਚ ਰੋਕਿਆ ਜਾਏ। ਫਿਰੋਜ਼ਪੁਰ ਜਨਤਾ ਐਕਸਪ੍ਰੈਸ ਨੂੰ ਦਾਤੇਵਾਸ ਸਟੇਸ਼ਨ 'ਚ ਰੋਕਿਆ ਜਾਏ। ਜੀਂਦ ਫਿਰੋਜ਼ਪੁਰ ਐਕਸਪ੍ਰੈਸ ਨੂੰ ਚਾਂਦਬਾਨ, ਸਰ ਦੋ ਸੈਕਿੰਡ, ਕਾਨਗੜ੍ਹ ਤੇ ਸੱਦਾ ਸਿੰਘ ਵਾਲਾ ਮਾਨਸਾ 'ਚ ਰੋਕਿਆ ਸਟੇਸ਼ਨ 'ਚ ਰੋਕਿਆ ਜਾਏ। ਜੋਧਪੁਰ ਬਠਿੰਡਾ ਐਕਸਪ੍ਰੈਸ ਨੂੰ ਤੇ ਬਾੜਮੇਰ ਐਕਸਪ੍ਰੈਸ ਨੂੰ ਸੰਗਤ ਮੰਡੀ 'ਚ ਰੋਕਿਆ ਜਾਏ। ਫਰਾਕਾ ਐਕਸਪ੍ਰੈਸ ਨੂੰ ਮਾਨਸਾ 'ਚ ਰੋਕਿਆ ਜਾਏ। ਤੇ ਲਾਸਟਲੀ ਸਰ, ਫਿਰੋਜ਼ਪੁਰ ਜਨਤਾ ਐਕਸਪ੍ਰੈਸ, ਮੈਂ ਇਹ ਪੰਜਾਹ ਸਾਲਾਂ ਤੋਂ ये ट्रेन चल रही थी सर, पचास साल से ये ट्रेन चल रही थी। फिरोजपुर से मुंबई रास्ते में गुजरात, राजस्थान, हरियाणा, दिल्ली पचानवे स्टेशन पे रुकती थी, इसको रोक दिया गया है। मैं बेनती करती हूँ इस ट्रेन को भी रीस्टार्ट किया जाए।
बहुत बहुत धन्यवाद।
तो कोरोना के टाइम में जो रोकी गई है उन सबको रीस्टार्ट, लेकिन सबसे पहले मैं हाथ बांध के बेनती करूँ, हमारे तख्त के साथ जरूर दस बारह किलोमीटर से ज्यादा नहीं है, रामा मंडी के साथ जोड़ दिया जाए।
श्री श्री डी वाई के जी, डी वाई को।
Thank you.
Punjab ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਹੈ ਕਿ ਸੂਬਾ ਸਰਕਾਰ ਪੰਜਾਬ ਦੀ ਪੁਰਾਤਨ ਸ਼ਾਨ ਬਹਾਲ ਕਰਨ ਲਈ ਸ਼ਹੀਦ ਊਧਮ ਸਿੰਘ ਵਰਗੇ ਮਹਾਨ ਸ਼ਹੀਦਾਂ ਦੇ ਨਕਸ਼ੇ ਕਦਮਾਂ ਤੇ ਚੱਲਦਿਆਂ ਦੇਸ਼ ਦੀ ਸਮਾਜਿਕ ਆਰਥਿਕ ਤਰੱਕੀ ਵਿੱਚ ਨੌਜਵਾਨਾਂ ਵਿੱਚ ਸਰਗਰਮ ਭਾਈਵਾਲ ਬਣ ਕੇ ਅੱਗੇ ਵਧ ਰਹੀ ਹੈ। ਅਤੇ ਇਸ ਦੌਰਾਨ ਅਕਾਲੀ ਦਲ ਵਿੱਚ ਚੱਲ ਰਹੀ ਬਗਾਵਤ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੱਡਾ ਬਿਆਨ ਦਿੱਤਾ। ਸੀਐਮ ਭਗਵੰਤ ਮਾਨ ਨੇ ਕਿਹਾ ਹੈ ਕਿ ਮੈਂ ਖਬਰ ਸੁਣੀ ਹੈ ਕਿ ਸੁਖਬੀਰ ਬਾਦਲ ਨੇ ਅਕਾਲੀ ਦਲ ਵਿੱਚੋਂ ਦਸ ਲੀਡਰਾਂ ਨੂੰ ਬਾਹਰ ਕੱਢ ਦਿੱਤਾ ਹੈ, ਬਾਕੀ ਪਿੱਛੇ ਰਹਿ ਕਿੰਨੇ ਗਏ? ਸੀਐਮ ਭਗਵੰਤ ਮਾਨ ਨੇ ਕਿਹਾ ਕਿ ਤੱਕੜੀ ਦੀਆਂ ਰੱਸੀਆਂ ਟੁੱਟ ਚੁੱਕੀਆਂ ਹਨ ਅਤੇ ਅਕਾਲੀ ਦਲ ਵਿਖਰ ਗਿਆ ਹੈ। ਇਸ ਦੇ ਨਾਲ ਸੀਐਮ ਭਗਵੰਤ ਮਾਨ ਨੇ ਕਿਹਾ ਕਿ ਝਾੜੂ ਵਿੱਚ ਭਾਵੇਂ ਤੀਲੀਆਂ ਟੁੱਟ ਜਾਂਦੀਆਂ ਹਨ, ਪਰ ਝਾੜੂ ਸਫਾਈ ਜ਼ਰੂਰ ਕਰਦਾ ਹੈ।
ਕੁਦਰਤੀ ਹੁਣ ਤੱਕ ਰੱਬ ਨੇ ਕੁਹਾੜਾ ਚਲਾਤਾ, ਨਾ ਘਸੁੰਨ ਮਾਰਦਾ ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ। ਉਹਨਾਂ ਦੀ ਮੱਤ ਵੱਜੀ ਪਈ। ਕਹਿੰਦੇ ਸੁਖਬੀਰ ਬਾਦਲ ਨੇ ਦਸ ਕੱਢਤੇ। ਕੱਲ ਮੈਂ ਖਬਰ ਸੁਣੀ, ਸੁਖਬੀਰ ਬਾਦਲ ਨੇ ਕਹਿੰਦੇ ਦਸ ਲੀਡਰ ਕੱਢਤੇ। ਮੈਂ ਕਿਹਾ ਹੈਗੇ ਕਿੰਨੇ ਕੁ ਸੀ ਪਹਿਲਾਂ? ਦਸ ਕੀ ਸੀ, ਉਹੀ ਕੱਢਤੇ। ਹੁਣ ਫਿਰ ਕੀ ਕਰੋਗੇ? ਤੱਕੜੀ ਕਿੱਧਰ ਗਈ ਫਿਰ ਹੁਣ? ਉਹ ਤੱਕੜੀ ਦੀਆਂ ਰੱਸੀਆਂ ਟੁੱਟ ਗਈਆਂ। ਇਹ ਆਪਾਂ ਨੂੰ ਕਹਿੰਦੇ ਹੁੰਦੇ ਸੀ ਨਾ ਥੋੜਾ ਝਾੜੂ ਖਿੱਲਰ ਗਿਆ। ਮੈਂ ਉਦੋਂ ਕਹਿੰਦਾ ਹੁੰਦਾ ਸੀ ਉਹ ਤੱਕੜੀ ਦੀ ਇੱਕ ਰੱਸੀ ਟੁੱਟ ਜੇ ਉਹ ਤੋਲਣ ਜੋਗੀ ਨਹੀਂ ਰਹਿੰਦੀ, ਪੰਜੇ ਚੋਂ ਇੱਕ ਉਂਗਲ ਇੱਧਰ ਉੱਧਰ ਕਰਦੀ ਹੈ, ਪਤਾ ਨਹੀਂ ਹੋਰ ਹੀ ਆਲਾ ਕੋਟ ਜਿਹਾ ਬਣ ਜਾਂਦਾ, ਕਿ ਉਹ ਨਹੀਂ ਰਹਿੰਦਾ। ਝਾੜੂ ਤਾਂ ਫੇਰ ਵੀ ਦੋ ਚਾਰ ਤੀਲੇ ਕਮਜ਼ੋਰ ਹੋਣ ਵਿੱਚੋਂ ਨਿਕਲ ਜਾਣ, ਸਫਾਈ ਕਰਦਾ ਰਹਿੰਦਾ ਹੈ। ਝਾੜੂ ਨੂੰ ਕੋਈ ਖਤਰਾ ਨਹੀਂ, ਤੁਸੀਂ ਆਪਣੀਆਂ ਤੱਕੜੀਆਂ ਪੰਜੇ ਦੇਖ ਲਓ ਬਸ। ਹਾਂ, ਸੋ ਬਹੁਤ ਤੁਹਾਡਾ ਇਸ ਗੱਲੋਂ ਸਤਿਕਾਰ ਕਰਦਾ ਮੈਂ ਕਿ ਤੁਸੀਂ ਸਾਡੇ ਮੇਰੇ ਇਲਾਕੇ ਦੇ ਲੋਕ ਹੋ। ਜਦੋਂ ਮਰਜ਼ੀ ਆਪਣਾ ਪੁੱਤ ਸਮਝ ਕੇ, ਆਪਣਾ ਛੋਟਾ ਵੱਡਾ ਭਾਈ ਸਮਝ ਕੇ ਜਦੋਂ ਮਰਜ਼ੀ ਮੈਨੂੰ ਰੋਕ ਲਿਓ, ਬਾਂਹ ਫੜ ਕੇ ਰੋਕ ਲਿਓ। ਆਪਾਂ ਇਹਨਾਂ ਪਿੰਡਾਂ ਵਾਸਤੇ ਕਦੇ ਇਹਨਾਂ ਪਿੰਡਾਂ ਤੋਂ ਵੱਡੇ ਨਹੀਂ ਹੋ ਸਕਦੇ। ਕਹਿੰਦੇ ਬੰਦਾ ਕਦੇ ਵੀ ਜਿੱਥੇ ਮਰਜ਼ੀ ਪਹੁੰਚ ਜੇ, ਪਰ ਆਪਣੇ ਪੁਰਾਣੇ ਯਾਰਾਂ ਦੋਸਤਾਂ ਤੋਂ, ਪੁਰਾਣੇ ਟੀਚਰਾਂ ਤੋਂ ਔਰ ਪੁਰਾਣੇ ਆਪਣੇ ਸੱਭਿਆਚਾਰ ਤੋਂ ਵੱਡਾ ਨਹੀਂ ਹੋ ਸਕਦਾ ਕਦੇ ਵੀ। ਸੋ ਵੀਰੋ, ਤੁਸੀਂ ਮੇਰੇ ਛੋਟੇ ਵੱਡੇ ਭਾਈ ਹੋ, ਜਦੋਂ ਇਲੈਕਸ਼ਨ ਲੜਦੇ ਆ ਤੁਸੀਂ ਤਾਂ ਕਮਾਲ ਹੀ ਕਰ ਦਿੰਦੇ ਹੋ। ਇਸ ਵਾਰ ਵੀ ਤੁਸੀਂ ਕਰਤੀ ਕਮਾਲ, ਪੌਣੇ ਦੋ ਲੱਖ ਤੇ ਮੀਤ ਮੀਤ ਨੂੰ ਜਿਤਾਇਆ ਸੰਗਰੂਰ ਤੋਂ, ਔਰ ਜਾ ਕੇ ਉਹ ਮੁੰਡਾ ਬੋਲ ਵੀ ਰਿਹਾ, ਬਹੁਤ ਵਧੀਆ ਬੋਲ ਰਿਹਾ ਪਾਰਲੀਮੈਂਟ 'ਚ। ਇਹੋ ਜਿਹੇ ਬੁਲਾਰੇ ਭੇਜੋ ਜਿਹੜੇ ਆਪਣੇ ਇੱਥੋਂ ਦਾ ਪਤਾ ਲੱਗੇ ਵੀ ਹਾਂ ਸੰਗਰੂਰ ਤੋਂ ਆਇਆ ਕੋਈ ਤੇ ਬੋਲਣ ਵਾਲਾ ਹੀ ਹੋਊਗਾ ਕੋਈ ਸੰਗਰੂਰ ਤੋਂ। ਪਹਿਲਾਂ ਆਪਾਂ ਭੇਜੀ ਗਏ ਇਹਨਾਂ ਨੂੰ, ਉਹਨੇ ਬੋਲਿਆ ਬਾਲਿਆ ਹੈ ਨਹੀਂ ਕੱਖ, ਨਾ ਹੀ ਬੋਲਣਾ ਆਉਂਦਾ ਸੀ, ਹਿੰਦੀ ਨੂੰ ਪੈਂਦੇ ਆ ਵੀ ਪੰਜਾਬੀ ਬੋਲ ਲਓ ਯਾਰ ਆਰਾਮ ਨਾਲ ਉੱਥੇ, ਹਨਾ। ਉਹ ਚੰਦੂ ਮਾਜਰਾ ਹਿੰਦੀ ਬੋਲਣ ਲੱਗ ਜਾਂਦਾ, ਉਹ ਹੈ ਜੀ ਹਿੰਦੀ ਨਾ ਮੈਨੂੰ ਸਮਝ ਆਵੇ, ਸਪੀਕਰ ਮੈਨੂੰ ਪੁੱਛੀ ਜਾਂਦੀ ਸੀ ਇਹ ਕਿਆ ਬੋਲ ਰਿਹਾ ਹੈ, ਮੈਂ ਕਿਹਾ ਮੈਨੂੰ ਤਾਂ ਆਪ ਨਹੀਂ ਸਮਝ ਆ ਰਹੀ ਕੀ ਬੋਲ ਰਿਹਾ ਹੈ, ਹਨਾ। ਤਾਂ ਮੈਡਮ ਜੀ ਆਪਣਾ ਝੁੱਗਾ ਚੱਕ ਕੇ ਤੇ ਆਪਣਾ ਹੀ ਢੀਡ ਨਾਂਗਾ ਹੋਤਾ ਹੈ। ਉਹ ਕਹਿੰਦੀ ਇਹ ਕਿਆ ਹੋਤਾ ਹੈ, ਮੈਂ ਕਿਹਾ ਜੀ ਹੁਣ ਕੀ ਕਰੀਏ। हाँ हाँ मैडम जी अब सांप लांघ गया है, ली कूट रहे हैं। ਉਹ ਮੈਂ ਕਹਿੰਦੀ ਇਹ ਕਿਆ ਹੋਤਾ ਹੈ, ਮੈਂ ਕਿਹਾ ਜੀ ਮੈਂ ਪੁੱਛੋ ਹੀ ਨਾ ਹੁਣ ਤੁਸੀਂ ਬਸ। ਉਹ ਮੈਨੂੰ ਪੁੱਛਿਆ ਕਰੇ ਵੀ ਇਹ ਕਿਆ ਹੋਤਾ ਹੈ, ਕੋਈ ਅਨਪਾਰਲੀਮੈਂਟਰੀ ਲਫ਼ਜ਼ ਤਾਂ ਨਹੀਂ ਹੈ, ਹੈ ਨਾ। ਮੈਡਮ ਜੀ ਜੋ ਸੁੱਖ ਛਾਜੂ ਕੇ ਚਵਾਰੇ ਬਲਖ ਨਾ ਬੁਖਾਰੇ, ਹੈ ਨਾ। ਮੈਂ ਕਿਹਾ ਤੂੰ ਮੁਹਾਵਰੇ ਜ਼ਰੂਰ ਬੋਲਣੇ ਆ ਹਿੰਦੀ 'ਚ, ਮੁਹਾਵਰੇ ਤਾਂ ਆਪਦੀ ਭਾਸ਼ਾ 'ਚ ਹੀ ਚੰਗੇ ਲੱਗਦੇ ਆ। ਨਾ ਜੀ ਨਾ ਨਾ ਮੈਡਮ ਐਸਾ ਨਹੀਂ ਹੋਤਾ ਹੈ, हाँ कुत्ती और चोर रल चुके हैं और ये तो पंगा हो गया है पंजाब में। ਉਹ ਕਹਿੰਦੀ ਕਿਆ ਹੋ ਗਿਆ ਮੈਨੂੰ ਬਤਾ ਦਿਓ, ਹੈ ਨਾ। ਉਹ ਬਾਅਦ ਚ ਪੁੱਛਦੀ ਸੀ ਵੀ ਕੱਟਣਾ ਕੁੱਟਣਾ ਤਾਂ ਨਹੀਂ ਇਹਦੇ ਚੋਂ ਕੁਛ, ਕੋਈ ਗਾਲ ਗੂਲ ਤਾਂ ਨਹੀਂ ਕੱਢ ਗਿਆ, ਹੈ ਨਾ। ਤੇ ਮੈਂ ਕਹਿੰਦਾ ਸੀ, ਮੈਂ ਕਿਹਾ ਜੀ ਗਾਲ ਤਾਂ ਨਹੀਂ ਕੱਢੀ, ਪਰ ਉਹ ਸਮਝ ਮੈਨੂੰ ਵੀ ਨਹੀਂ ਆਈ, ਹਿੰਦੀ ਇਹਦੀ ਆਪਦੀ ਹੋਈ ਹੈ, ਠੀਕ ਹੈ ਨਾ। ਕਾਹਦੇ ਵਾਸਤੇ ਪੰਗੇ ਲਈ ਜਾਂਦੇ ਜੋ ਨਹੀਂ ਬੋਲਣੀ ਆਉਂਦੀ ਉੱਥੇ, ਪੰਜਾਬੀ 'ਚ ਬੋਲ ਲਓ। ਜਦੋਂ ਹੈਗਾ ਉੱਥੇ ਪ੍ਰੋਵੀਜ਼ਨ ਕਿ ਪੰਜਾਬੀ 'ਚ ਗੱਲ ਕਰਨੀ ਹੈ, ਬੋਲੋ ਪੰਜਾਬੀ 'ਚ। ਅਮੀਤ ਪੰਜਾਬੀ 'ਚ ਹੀ ਬੋਲਿਆ ਹੁਣ ਸਾਰੇ। ਉਹ ਹੁਣ ਰਾਜਾ ਵੜਿੰਗ ਚਲਿਆ ਗਿਆ, ਚੰਦੂ ਮਾਜਰੇ ਵਾਲੀ ਪਦਵੀ ਉਹਨੇ ਲੈ ਲਈ। ਉਹ ਵੀ ਹਿੰਦੀ ਤੈਨੂੰ ਨਹੀਂ ਆਉਂਦੀ ਨਾ ਬੋਲ ਯਾਰ। ਉਹ ਉਹ ਹਿੰਦੀ 'ਚ ਪੈ ਨਿਕਲਦਾ, ਪਤਾ ਨਹੀਂ ਕੀ ਕਹਿੰਦਾ ਉਹ, ਹਨਾ। ਸੋ ਇਸ ਕਰਕੇ ਵੀਰੋ ਇਹਨਾਂ ਨੂੰ ਪਤਾ ਹੀ ਨਹੀਂ ਆਪਦੀ ਭਾਸ਼ਾ ਦੀ ਵੈਲਿਊ ਦਾ। ਆਪਾਂ ਪੰਜਾਬੀ ਬੋਲੋ, ਪੰਜਾਬੀ ਬੋਲਣ 'ਚ ਸ਼ਰਮ ਮਹਿਸੂਸ ਕਿਉਂ ਕਰਦੇ ਹੋ ਵੀ? ਕੋਈ ਕੋਈ ਕਿਸੇ ਗੱਲੋਂ ਕਮੀ ਹੈ? ਕੋਈ ਭਾਸ਼ਾ 'ਚ ਕਮੀ ਹੈ? ਆਰਟੀਫਿਸ਼ੀਅਲ ਇੰਟੈਲੀਜੈਂਸ ਉਹਦੇ ਵਿੱਚ ਹਜੇ ਪੰਜਾਬੀ ਨਹੀਂ ਐਡ ਕੀਤੀ, ਅਸੀਂ ਪੰਜਾਬੀ ਐਡ ਕਰਾ ਰਹੇ ਹਾਂ ਆਰਟੀਫਿਸ਼ੀਅਲ ਇੰਟੈਲੀਜੈਂਸ। ਹੁਣ ਮਿਲ ਕੇ ਕੰਮ ਕਰਾਂਗੇ। ਮੇਰੇ ਕੋਲੇ ਪਾਤਰ ਸਾਹਿਬ ਆਏ ਸੀ, ਚਲੋ ਦੁਨੀਆ 'ਚ ਨਹੀਂ ਰਹੇ, ਪ੍ਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ। ਉਹਨਾਂ ਨੇ ਮੈਨੂੰ ਕਿਹਾ ਸੀਗਾ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਵਿੱਚ ਜੇ ਪੰਜਾਬੀ ਨਾ ਹੋਈ ਆਪਾਂ ਪਿੱਛੇ ਰਹਿ ਜਾਂਗੇ। ਤਾਂ ਅਸੀਂ ਸਾਰਾ ਐਫਰਟਸ ਕਰ ਰਹੇ ਹਾਂ, ਸਾਰੇ ਮਿਲ ਕੇ, ਵੱਡੇ ਵੱਡੇ ਜਿਹੜੇ ਸਾਹਿਤਕਾਰ ਨੇ, ਕਵੀ ਨੇ, ਉਹਨਾਂ ਨਾਲ ਮਿਲ ਕੇ ਤੇ ਪੰਜਾਬੀ ਯੂਨੀਵਰਸਿਟੀ ਨਾਲ ਮਿਲ ਕੇ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਵਿੱਚ ਪੰਜਾਬੀ ਭਾਸ਼ਾ ਜਿਹੜੀ ਹੈ ਉਹਨੂੰ ਵਿੱਚ ਐਡ ਕਰਾਵਾਂਗੇ। ਸੋ ਇਹ ਆਪਣੀਆਂ, ਕਿਉਂਕਿ ਆਪਾਂ ਪੰਜਾਬੀ, ਆਪਾਂ ਤਾਂ ਜੋ ਜੰਮੇ ਆ ਉਦੋਂ ਲੋਰੀਆਂ ਪੰਜਾਬੀ 'ਚ ਮਿਲੀਆਂ, ਜਦੋਂ ਦੁਨੀਆ ਤੋਂ ਜਾਣਾ ਹੈ ਵੈਣ ਵੀ ਪੰਜਾਬੀ 'ਚ ਪੈਣਗੇ। ਜਦੋਂ ਮਰਨ ਤੋਂ ਲੈ ਕੇ ਜੰਮਣ ਤੱਕ ਹੈ ਹੀ ਪੰਜਾਬੀ ਹੈ, ਫਿਰ ਹੋਰ ਕਾਹਦੇ ਵਾਸਤੇ ਪੰਗਾ ਲੈਣਾ ਹੈ? ਹਾਂ, ਜਿੱਥੇ ਜ਼ਰੂਰਤ ਹੈ, ਕੋਈ ਨੈਸ਼ਨਲ ਲੈਵਲ ਦਾ ਮੁੱਦਾ ਹੈ, ਉੱਥੇ ਬੋਲ ਲਓ, ਉੱਥੇ ਹਿੰਦੀ ਬੋਲ ਲਓ, ਚਲੋ, ਹੈ ਨਾ, ਪਰ ਆਪਣੀ ਭਾਸ਼ਾ ਨੂੰ ਜ਼ਰੂਰ ਪਿਆਰ ਕਰੀਏ। ਸੋ ਇਸ ਕਰਕੇ ਅੱਜ ਦੇ ਸ਼ਹੀਦੀ ਦਿਵਸ ਦੇ ਮੌਕੇ ਤੇ ਸ਼ਰਧਾ ਦੇ ਫੁੱਲ ਵੀ ਭੇਂਟ ਕਰਦਾ ਮੈਂ ਸ਼ਹੀਦ ਊਧਮ ਸਿੰਘ ਜੀ ਨੂੰ, ਤੇ ਨਾਲ ਤੁਹਾਡੇ ਇੱਥੇ ਆਉਣ ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ। लोगों को अक्सर कहते सुना है, जिंदा रहे तो फिर मिलेंगे। लोगों को अक्सर कहते सुना है, जिंदा रहे तो फिर मिलेंगे, लेकिन इस दिल ने कहा है, मिलते रहे तो जिंदा रहेंगे। ਮਿਲਦੇ ਰਵਾਂਗੇ ਔਰ ਮੈਂ ਖੁਸ਼ੀਆਂ ਖੇੜਿਆਂ ਦੀ ਉਮੀਦ ਕਰਦਾ। ਪੰਜਾਬ ਵਸਦਾ ਰਵੇ, ਤੁਸੀਂ ਆਬਾਦ ਰਹੋ, ਜ਼ਿੰਦਾਬਾਦ ਰਹੋ। ਦੋ ਨਾਰੇ ਦੋਨੋਂ ਹੱਥ ਉੱਪਰ ਚੱਕ ਕੇ ਲਾ ਦਿਓ, ਉਹਨਾਂ ਦੀ ਆਤਮਾ ਨੂੰ ਸਕੂਨ ਮਿਲ ਜਾਊਗਾ। ਬੱਸ ਸਟੈਂਡ ਦਾ ਵੀ, ਹਾਂ, ਬੱਸ ਸਟੈਂਡ ਤੇ ਸਟੇਡੀਅਮ ਦਾ ਦੋਨਾਂ ਦਾ ਸਾਨੂੰ ਪ੍ਰੋਜੈਕਟ ਬਣਾ ਕੇ ਦੇ ਦਿਓ, ਜ਼ਰੂਰ ਕਰਾਂਗੇ। ਆਪਦੇ ਪਿੰਡ ਵਾਸਤੇ ਨਹੀਂ ਕਰਾਂਗੇ ਤਾਂ ਹੋਰ ਕਿੱਥੇ ਵਾਸਤੇ ਕਰਾਂਗੇ, ਠੀਕ ਹੈ ਨਾ? ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਤਾਂ ਮੈਨੂੰ ਤਾਂ ਪਤਾ, ਜਦੋਂ ਬੱਸ ਸਟੈਂਡ ਚੋਂ ਬਾਹਰ ਨਿਕਲਦੇ ਕਿਤਾਬਾਂ ਦੀ ਦੁਕਾਨ ਸੀ, ਬਾਹਰ ਨਿਕਲਣ ਸਾਰ ਐਨ ਮੱਥੇ ਹਰੀ ਦਾ ਢਾਬਾ, ਉੱਥੋਂ ਸਮੋਸੇ ਖਾਂਦੇ ਹੁੰਦੇ ਸੀ, ਠੀਕ ਹੈ ਨਾ? ਸੋ ਪਾਪਾ ਨਾਲ ਹੀ ਸਾਡੇ ਪਿੰਡ ਵਾਲੇ ਭੰਮ, ਉਹਨਾਂ ਦੀ ਦੁਕਾਨ ਸੀ ਰੇਡੀਓ ਟੀਵੀ ਦੀ, ਹੈ ਨਾ? ਸੋ ਇਧਰਲੇ ਪਾਸੇ ਨਵੀਂ ਮਾਰਕੀਟ ਬਣੀ ਹੈ ਜਿਹੜੀ ਅੰਦਰ ਫੋਟੋਗ੍ਰਾਫਰ ਉੱਥੇ, ਨਾਲ ਹੀ ਥੋੜ੍ਹਾ ਜਿਹਾ ਅੱਗੇ ਜਾ ਕੇ ਸੱਜੇ ਹੋ ਕੇ ਸ਼ਮਸ਼ਾਨ ਘਾਟ 'ਚ ਬਹਿ ਕੇ ਗਾਣੇ ਗੁਣੇ ਵੀ ਲਿਖਦੇ ਰਹੇ ਆ। ਤੇ ਆਪਣਾ ਸੁਨਾਮ ਤਾਂ ਆਪਣਾ ਮੈਂ ਤਾਂ ਚੱਪਾ ਚੱਪਾ ਜਾਣਦੇ ਆ।